ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਨ ਵਿੱਚ ਫਿਕਰਾਂ ਦੇ ਤੂਫਾਨ ਵਗ ਰਹੇ ਹੋਣ, ਜਦੋਂ ਦਿਲ ਅੰਦਰੋਂ ਡਰਿਆ ਹੋਇਆ ਹੋਵੇ, ਜਦੋਂ ਰੋਜ਼ਮੱਰਾ ਦੀਆਂ ਚਿੰਤਾਵਾਂ ਸਾਨੂੰ ਘੇਰ ਲੈਣ, ਜਦੋਂ ਮਨੁੱਖ ਦਾ ਕਰਮ ਕਲੇਸ਼ ਮਨ ਹਮੇਸ਼ਾ ਇੱਕ ਹੀ ਸਵਾਲ ਪੁੱਛਦਾ ਹੋਵੇ ਕਿ ਇਹਨਾਂ ਫਿਕਰਾਂ ਵਿੱਚੋਂ ਬਚ ਕੇ ਮੈਂ ਰੱਬ ਨੂੰ ਕਿਵੇਂ ਯਾਦ ਕਰਾਂ? ਜ਼ਿੰਦਗੀ ਦੀ ਦੌੜ, ਘਰ ਗ੍ਰਸਤੀ ਦੇ ਕੰਮ, ਰਿਸ਼ਤਿਆਂ ਦੀਆਂ ਚਿੰਤਾਵਾਂ, ਆਪਣੀਆਂ ਖੁਆਇਸ਼ਾਂ, ਡਰ, ਅਧੂਰੇ ਰਹਿ ਗਏ ਸੁਪਨੇ, ਇਹ ਸਾਰੀਆਂ ਗੱਲਾਂ ਮਨ ਵਿੱਚ ਇੱਕ ਭਾਰੀ ਵਾਤਾਵਰਨ ਬਣਾਉਣ ਲੱਗ ਪੈਂਦੀਆਂ ਨੇ। ਮਨ ਫੜਫੜਾਉਂਦਾ ਹੈ, ਦਿਲ ਭਟਕਦਾ ਹੈ ਤੇ ਰੂਹ ਆਪਣੇ ਮਾਲਕ ਦੀ ਗੋਦ ਲੱਭਣ ਲੱਗਦੀ ਹੈ। ਪਰ ਰਾਹ ਕਿਹੜਾ ਹੈ? ਕੀ ਰੱਬ ਨੂੰ ਯਾਦ ਕਰਨ ਲਈ ਫਿਕਰਾਂ ਦਾ ਖਤਮ ਹੋਣਾ ਜ਼ਰੂਰੀ ਹੈ? ਕੀ ਫਿਕਰਾਂ ਦੇ ਬਿਨਾਂ ਹੀ ਰੱਬ ਯਾਦ ਆਉਂਦਾ ਹੈ? ਜਵਾਬ ਇਹ ਹੈ ਕਿ ਰੱਬ ਨੂੰ ਫਿਕਰਾਂ ਦੇ ਵਿੱਚ ਵੀ ਯਾਦ ਕੀਤਾ ਜਾ ਸਕਦਾ ਹੈ। ਬਲਕਿ ਜ਼ਿੰਦਗੀ ਦਾ ਸਭ ਤੋਂ ਸੁੰਦਰ ਸਿਮਰਨ ਵੀ ਉਹੀ ਹੈ ਜੋ ਚਿੰਤਾ ਦੇ ਦਰਿਆ ਵਿੱਚੋਂ ਨਿਕਲ ਕੇ ਕੀਤਾ ਜਾਵੇ। ਇਹ ਪਾਠ ਮਨ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਜ਼ਿੰਦਗੀ ਵਿੱਚ ਫਿਕਰਾਂ ਦਾ ਆਉਣਾ ਕੋਈ ਕਮੀ ਨਹੀਂ, ਇਹ ਤਾਂ ਮਨੁੱਖਤਾ ਦੀ ਨਿਸ਼ਾਨੀ ਹੈ। ਪਰ ਉਹ ਫਿਕਰਾਂ ਜਦੋਂ ਸਾਡੇ ਰੱਬ ਨਾਲ ਜੋੜ ਨੁਕਸਾਨ ਪਹੁੰਚਾਉਣ ਲੱਗ ਪੈਣ, ਉਦੋਂ ਸਾਨੂੰ ਉਸੇ ਸਮੇਂ ਆਪਣੇ ਆਪ ਨੂੰ ਜਗਾਉਣ ਦੀ ਲੋੜ ਹੁੰਦੀ ਹੈ। ਜਿਵੇਂ ਰਾਤ ਦੇ ਹਨੇਰੇ ਵਿੱਚ ਇੱਕ ਛੋਟਾ ਦੀਵਾ ਜਗਦਾ ਹੈ ਤੇ ਪੂਰਾ ਘਰ ਰੌਸ਼ਨ ਹੋ ਜਾਂਦਾ ਹੈ, ਉਸੇ ਤਰ੍ਹਾਂ ਸਿਮਰਨ ਦਾ ਇੱਕ ਛੋਟਾ ਸਾਹ ਵਾਕਈ ਹੀ ਮਨ ਦੇ ਹਨੇਰੇ ਨੂੰ ਦੂਰ ਕਰ ਦਿੰਦਾ ਹੈ। ਆਓ ਅੱਜ ਅਸੀਂ ਇਸ ਪਾਠ ਦੇ ਸ਼ੁਰੂਆਤ ਕਰੀਏ, ਜਿੱਥੇ ਅਸੀਂ ਸਿੱਖਾਂਗੇ ਕਿ ਫਿਕਰਾਂ ਦੇ ਪਿੰਜਰ ਤੋਂ ਆਤਮਾ ਨੂੰ ਕਿਵੇਂ ਆਜ਼ਾਦ ਕਰਨਾ ਹੈ ਤੇ ਰੱਬ ਦੀ ਯਾਦ ਦੇ ਰਾਹ ਤੇ ਕਿਵੇਂ ਤੁਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦੇ ਰਾਹ ਉੱਤੇ ਤੁਰਦਿਆਂ ਮਨੁੱਖ ਅਕਸਰ ਆਪਣੇ ਆਪ ਨੂੰ ਫਿਕਰਾਂ ਦੇ ਜਾਲ ਵਿੱਚ ਫਸਿਆ ਹੋਇਆ ਪਾਉਂਦਾ ਹੈ। ਹਰ ਰੋਜ਼ ਕਿਸੇ ਨਾ ਕਿਸੇ ਗੱਲ ਦੀ ਚਿੰਤਾ ਦਿਲ ਨੂੰ ਸਤਾਉਣ ਲੱਗਦੀ ਹੈ। ਕਦੇ ਘਰ ਦੀਆਂ ਜ਼ਿੰਮੇਵਾਰੀਆਂ, ਕਦੇ ਬੱਚਿਆਂ ਦਾ ਭਵਿੱਖ ਅਤੇ ਕਦੇ ਨੌਕਰੀ ਦੀ ਚਿੰਤਾ, ਕਦੇ ਰਿਸ਼ਤਿਆਂ ਵਿੱਚ ਤਣਾਅ। ਮਨੁੱਖ ਦੇ ਦਿਲ ਵਿੱਚ ਇੱਕ ਨਹੀਂ, ਕਈ ਤਰ੍ਹਾਂ ਦੇ ਤੂਫਾਨ ਚੱਲਦੇ ਰਹਿੰਦੇ ਨੇ। ਮਨ ਕਦੇ ਸ਼ਾਂਤ ਪਾਣੀ ਨਹੀਂ ਰਹਿੰਦਾ, ਬਲਕਿ ਇੱਕ ਬੇਕਾਬੂ ਦਰਿਆ ਵਾਂਗ ਲਗਾਤਾਰ ਉਥਲ-ਪੁਥਲ ਵਿੱਚ ਰਹਿੰਦਾ ਹੈ। ਇਹੀ ਮਨ ਦੀ ਬੇਚੈਨੀ ਰੱਬ ਦੀ ਯਾਦ ਨੂੰ ਧੁੰਦਲਾ ਕਰ ਦਿੰਦੀ ਹੈ। ਪਰ ਰੱਬ ਨੂੰ ਯਾਦ ਕਰਨਾ ਕੋਈ ਉਸ ਵੇਲੇ ਲਈ ਨਹੀਂ ਬਣਿਆ ਜਦੋਂ ਮਨ ਪੂਰੀ ਤਰ੍ਹਾਂ ਸ਼ਾਂਤ ਹੋਵੇ, ਬਲਕਿ ਰੱਬ ਨੂੰ ਯਾਦ ਕਰਨਾ ਉਸ ਵੇਲੇ ਸਭ ਤੋਂ ਜ਼ਿਆਦਾ ਲਾਜ਼ਮੀ ਹੈ ਜਦੋਂ ਮਨ ਸਭ ਤੋਂ ਜ਼ਿਆਦਾ ਡੋਲ ਰਿਹਾ ਹੋਵੇ। ਫਿਕਰਾਂ ਦੇ ਵਿੱਚ ਰੱਬ ਦੀ ਯਾਦ ਤੱਕ ਪਹੁੰਚਣ ਦਾ ਰਾਹ ਦਿਲ ਵਿੱਚ ਹੀ ਹੈ ਅਤੇ ਇਹ ਰਾਹ ਉਹਨਾਂ ਨੂੰ ਮਿਲਦਾ ਹੈ ਜੋ ਆਪਣੀ ਚਿੰਤਾ ਨੂੰ ਭਜਾਉਣ ਦੀ ਬਜਾਏ ਉਸ ਨੂੰ ਰੱਬ ਦੇ ਅੱਗੇ ਰੱਖ ਦੇਣ ਦੀ ਹਿੰਮਤ ਰੱਖਦੇ ਹੋਣ। ਮਨੁੱਖ ਜਦੋਂ ਆਪਣੀਆਂ ਅਸਲ ਕਮਜ਼ੋਰੀਆਂ ਨੂੰ ਸਵੀਕਾਰ ਕਰ ਲੈਂਦਾ ਹੈ, ਉਦੋਂ ਉਹ ਅੱਧਾ ਸਫ਼ਰ ਤੈਅ ਕਰ ਚੁੱਕਾ ਹੁੰਦਾ ਹੈ।
ਰੱਬ ਉਦੋਂ ਨਹੀਂ ਮਿਲਦਾ ਜਦੋਂ ਅਸੀਂ ਆਪਣੇ ਆਪ ਨੂੰ ਬੇਦਾਗ ਦਿਖਾਉਂਦੇ ਹਾਂ। ਰੱਬ ਉਦੋਂ ਮਿਲਦਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਉਸ ਦੇ ਅੱਗੇ ਕੱਚੇ, ਟੁੱਟੇ, ਡਰੇ ਹੋਏ ਤੇ ਫਿਕਰਾਂ ਨਾਲ ਭਰੇ ਹੋਏ ਰੱਖਦੇ ਹਾਂ। ਇਨਸਾਨ ਸੋਚਦਾ ਹੈ ਕਿ ਫਿਕਰਾਂ ਦੇ ਖਤਮ ਹੋਏ ਬਿਨਾਂ ਸਿਮਰਨ ਨਹੀਂ ਹੋ ਸਕਦਾ, ਪਰ ਹਕੀਕਤ ਇਸ ਦੇ ਉਲਟ ਹੈ। ਜਿੱਥੇ ਫਿਕਰਾਂ ਵੱਧ ਹੁੰਦੀਆਂ ਨੇ, ਉੱਥੇ ਸਿਮਰਨ ਹੋਰ ਵੀ ਮਿੱਠਾ, ਗਹਿਰਾ ਅਤੇ ਸੱਚਾ ਹੋ ਜਾਂਦਾ ਹੈ। ਕਿਉਂਕਿ ਫਿਕਰਾਂ ਦੇ ਦਰਦ ਵਿੱਚੋਂ ਨਿਕਲ ਕੇ ਜਦੋਂ ਨਾਮ ਲਿਆ ਜਾਂਦਾ ਹੈ, ਉਹ ਦਿਲ ਦੀ ਸੱਚਾਈ ਨਾਲ ਮਿਲਦਾ ਹੈ। ਉਹ ਸਿਮਰਨ ਬਣਾਵਟੀ ਨਹੀਂ ਹੁੰਦਾ, ਉਹ ਰਸਮੀ ਨਹੀਂ ਹੁੰਦਾ, ਉਹ ਅਸਲ ਵਿੱਚ ਹੁੰਦਾ ਹੈ। ਫਿਕਰਾਂ ਨੂੰ ਦੂਰ ਕਰਨਾ ਮਨੁੱਖ ਦੇ ਵੱਸ ਦੀ ਗੱਲ ਨਹੀਂ। ਫਿਕਰਾਂ ਤਾਂ ਮਨੁੱਖ ਦੇ ਸਾਥੀ ਨੇ। ਜੇ ਜੀਵਨ ਹੈ ਤਾਂ ਫਿਕਰ ਹੈ। ਇਹ ਮੰਨ ਲੈਣਾ ਹੀ ਇੱਕ ਵੱਡੀ ਰਾਹਤ ਹੈ, ਪਰ ਇਹ ਸਮਝ ਲੈਣਾ ਹੋਰ ਵੱਡਾ ਰਾਜ਼ ਹੈ ਕਿ ਫਿਕਰ ਰੱਬ ਦੇ ਯਾਦ ਤੋਂ ਵੱਡੇ ਨਹੀਂ ਹੋ ਸਕਦੇ। ਜਦੋਂ ਮਨੁੱਖ ਦੇ ਤਰਫੋਂ ਯਤਨ ਹੁੰਦਾ ਹੈ ਤਾਂ ਰੱਬ ਵੱਲੋਂ ਮਿਹਰ ਹੁੰਦੀ ਹੈ। ਫਿਕਰਾਂ ਨੂੰ ਰੱਬ ਨਾਲ ਜੋੜਨ ਦੇ ਲਈ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਆਪਣੀ ਬੇਵਸੀ ਨੂੰ ਸਵੀਕਾਰ ਕੀਤਾ ਜਾਵੇ। ਦਿਲ ਅੰਦਰੋਂ ਕਹੇ, ਹੇ ਵਾਹਿਗੁਰੂ, ਮੇਰੇ ਵੱਸ ਦੀ ਕੋਈ ਗੱਲ ਨਹੀਂ। ਜੇ ਮੈਂ ਕੁਝ ਕਰ ਸਕਦਾ ਹਾਂ ਤਾਂ ਮੈਂ ਅੱਜ ਫਿਕਰਾਂ ਦੇ ਹੇਠਾਂ ਨਾ ਰੁੜਦਾ। ਹੁਣ ਇਹ ਸਾਰਾ ਭਾਰ ਤੇਰੇ ਹਵਾਲੇ। ਇਸੇ ਤਰ੍ਹਾਂ ਦੇ ਸਮਰਪਣ ਵਿੱਚ ਇੱਕ ਅਦਭੁਤ ਸ਼ਕਤੀ ਹੈ। ਜਦੋਂ ਮਨੁੱਖ ਆਪਣੀ ਮੰਨਤਾਂ, ਆਪਣੀ ਬੁੱਧੀ, ਆਪਣੀ ਪਲਾਨਿੰਗ, ਆਪਣੀ ਹਕੀਮਤ ਨੂੰ ਛੱਡ ਕੇ ਰੱਬ ਨੂੰ ਬੁਲਾਉਂਦਾ ਹੈ, ਉਦੋਂ ਰੱਬ ਉਸ ਦੀ ਜ਼ਿੰਦਗੀ ਵਿੱਚ ਮਨ ਦੀ ਸ਼ਾਂਤੀ ਦੇ ਰੂਪ ਵਿੱਚ ਦਾਖਲ ਹੁੰਦਾ ਹੈ। ਸਿਮਰਨ ਦੀ ਸ਼ੁਰੂਆਤ ਉਸ ਵੇਲੇ ਹੁੰਦੀ ਹੈ। ਕਈ ਵਾਰ ਸਿਮਰਨ ਕਰਨ ਦੀ ਤਕਨੀਕ ਤੋਂ ਵੱਧ ਇਹ ਸਮਰਪਣ ਜ਼ਿਆਦਾ ਜ਼ਰੂਰੀ ਹੁੰਦਾ ਹੈ। ਫਿਕਰਾਂ ਤੋਂ ਨਿਕਲ ਕੇ ਸਿਮਰਨ ਕਰਨ ਦਾ ਸਭ ਤੋਂ ਸੌਖਾ ਰਾਹ ਇਹ ਹੈ ਕਿ ਜੋ ਵੀ ਫਿਕਰ ਮਨ ਨੂੰ ਚੁੱਭਦਾ ਹੈ, ਉਸ ਨੂੰ ਸਿਮਰਨ ਦੀ ਸੀੜ੍ਹੀ ਬਣਾ ਦਿੱਤਾ ਜਾਵੇ। ਜਿਵੇਂ ਕਿ ਜੇ ਮਨ ਵਿੱਚ ਡਰ ਆ ਰਿਹਾ ਹੈ ਤਾਂ ਉਹੀ ਡਰ ਅੰਦਰੋਂ ਕਹੇ, ਵਾਹਿਗੁਰੂ ਮੇਰੇ ਨਾਲ ਹੈ। ਜੇ ਮਨ ਵਿੱਚ ਚਿੰਤਾ ਆ ਰਹੀ ਹੈ ਤਾਂ ਉਹੀ ਚਿੰਤਾ ਕਹੇ ਕਿ ਵਾਹਿਗੁਰੂ ਮੇਰਾ ਰਾਖਾ ਹੈ। ਜੇ ਮਨ ਵਿੱਚ ਕਸਰਤਾਂ ਜਾਂ ਬੇਬਸੀ ਆ ਰਹੀ ਹੈ ਤਾਂ ਉਹੀ ਸਾਹਾਂ ਵਿੱਚੋਂ ਨਿਕਲਣ ਵਾਲੀ ਆਵਾਜ਼ ਕਹੇ ਕਿ ਵਾਹਿਗੁਰੂ ਸਭ ਕੁਝ ਕਰ ਸਕਦਾ ਹੈ। ਇਹ ਮਨ ਦਾ ਸਿਖਾਇਆ ਹੋਇਆ ਸਿਮਰਨ ਨਹੀਂ, ਇਹ ਰੂਹ ਦਾ ਜੰਮਿਆ ਹੋਇਆ ਸਿਮਰਨ ਹੈ। ਕਿਉਂਕਿ ਇਹ ਸਿਮਰਨ ਬਾਹਰੋਂ ਨਹੀਂ ਆਉਂਦਾ, ਮਨੁੱਖ ਦੀਆਂ ਕਿਤਾਬਾਂ ਵਿੱਚੋਂ ਨਹੀਂ ਆਉਂਦਾ, ਇਹ ਉਸ ਦੀ ਅਸਲ ਹਾਲਤ ਵਿੱਚੋਂ ਨਿਕਲਦਾ ਹੈ। ਰੱਬ ਨੂੰ ਇਹੀ ਸਿਮਰਨ ਪਿਆਰਾ ਹੁੰਦਾ ਹੈ। ਜਦੋਂ ਮਨੁੱਖ ਨਾਮ ਜਪਦਾ ਹੈ ਤਾਂ ਉਹ ਨਾਮ ਦਿਲ ਦੇ ਉੱਪਰ ਇੱਕ ਠੰਡੀ ਛਾਂ ਵਾਂਗ ਪੈ ਜਾਂਦਾ ਹੈ। ਮਨ ਦੀ ਨਰਮੀ, ਗੁੱਸਾ, ਬੇਚੈਨੀ ਸਾਰਾ ਹੌਲੀ-ਹੌਲੀ ਗਾਇਬ ਹੋਣ ਲੱਗਦਾ ਹੈ।
ਜਦੋਂ ਜ਼ੋਰਾਂ ਨਾਲ ਚੱਲਦੇ ਪੱਖੇ ਨੂੰ ਬੰਦ ਕਰਨ ਤੋਂ ਬਾਅਦ ਵੀ ਉਸ ਦਾ ਚੱਕਰ ਕੁਝ ਸਮੇਂ ਤੱਕ ਘੁੰਮਦਾ ਰਹਿੰਦਾ ਹੈ, ਉਵੇਂ ਹੀ ਮਨ ਵੀ ਤੁਰੰਤ ਸ਼ਾਂਤ ਨਹੀਂ ਹੁੰਦਾ। ਪਰ ਜਿਵੇਂ ਨਾਮ ਦਿਲ ਵਿੱਚ ਟਿਕਦਾ ਹੈ, ਮਨ ਦਾ ਚੱਕਰ ਹੌਲੀ-ਹੌਲੀ ਧੀਰਾ ਹੋਣ ਲੱਗਦਾ ਹੈ। ਇਹੀ ਸਿਮਰਨ ਦੀ ਮਿਹਰ ਹੈ। ਮਨੁੱਖ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਉਹ ਸੋਚਦਾ ਹੈ ਕਿ ਫਿਕਰ ਉਸ ਦੇ ਵਿਰੁੱਧ ਨੇ, ਪਰ ਫਿਕਰ ਵੀ ਕਈ ਵਾਰ ਰੱਬ ਦੇ ਸੁਨੇਹੇ ਹੁੰਦੇ ਨੇ। ਕਈ ਵਾਰ ਫਿਕਰ ਰੱਬ ਇਹ ਦੱਸਣ ਲਈ ਦਿੰਦਾ ਹੈ ਕਿ ਤੂੰ ਬਹੁਤ ਦੂਰ ਚਲਾ ਗਿਆ ਹੈ, ਤੇਰਾ ਮਨ ਮਾਇਆ ਵਿੱਚ ਡੁੱਬ ਰਿਹਾ ਹੈ, ਹੁਣ ਮੁੜ ਆ। ਕਈ ਵਾਰ ਫਿਕਰ ਉਸ ਦੇ ਅੰਦਰੋਂ ਇਹ ਆਵਾਜ਼ ਬਣਦੇ ਨੇ ਕਿ ਆਪਣੇ ਆਪ ਨੂੰ ਬਹੁਤ ਵੱਡਾ ਨਾ ਸਮਝ, ਤੂੰ ਮੇਰੇ ਬਿਨਾਂ ਕੁਝ ਵੀ ਨਹੀਂ। ਇਹ ਫਿਕਰ ਮਨ ਨੂੰ ਟੋਹ ਲਾਉਂਦੇ ਨੇ ਅਤੇ ਮਨੁੱਖ ਦੀ ਰੂਹ ਨੂੰ ਉਸ ਦੀ ਅਸਲੀਅਤ, ਹਕੀਕਤ ਦਿਖਾਉਂਦੇ ਨੇ। ਸਾਡੇ ਗੁਰੂ ਸਾਹਿਬ ਕਹਿ ਗਏ ਨੇ ਕਿ ਦੁੱਖ ਦਾਰੂ ਸੁਖ ਰੋਗ ਭਇਆ। ਦੁੱਖ ਦਵਾਈ ਹਨ ਤੇ ਸੁੱਖ ਰੋਗ ਹਨ। ਫਿਕਰਾਂ ਨੂੰ ਵੀ ਦੁੱਖ ਸਮਝੋ ਤੇ ਇਹੋ ਦਵਾਈ ਨੇ। ਜੇ ਇਹ ਨਾ ਹੋਣ ਤਾਂ ਮਨੁੱਖ ਰੱਬ ਵੱਲ ਮੁੜਦਾ ਹੀ ਨਹੀਂ। ਜੇ ਮਨੁੱਖ ਹਮੇਸ਼ਾ ਸੁਖੀ ਰਹੇ, ਉਹ ਕਦੇ ਰੱਬ ਨੂੰ ਯਾਦ ਹੀ ਨਹੀਂ ਕਰਦਾ। ਪਰ ਜਦੋਂ ਫਿਕਰ ਮਨ ਨੂੰ ਚੁੱਭਦੇ ਨੇ, ਦਿਲ ਭਾਰਾ ਹੁੰਦਾ ਹੈ, ਉਦੋਂ ਮਨੁੱਖ ਦਾ ਹਿਰਦਾ ਰੱਬ ਨੂੰ ਯਾਦ ਕਰਦਾ ਹੈ। ਇਸ ਤਰ੍ਹਾਂ ਫਿਕਰ ਮਨੁੱਖ ਨੂੰ ਰੱਬ ਦੇ ਨੇੜੇ ਲੈ ਜਾਣ ਵਾਲੇ ਸਾਧਨ ਹੁੰਦੇ ਨੇ। ਫਿਕਰਾਂ ਤੋਂ ਨਿਕਲ ਕੇ ਸਿਮਰਨ ਕਰਨ ਦਾ ਇੱਕ ਹੋਰ ਸੌਖਾ ਰਾਹ ਹੈ, ਸਾਹਾਂ ਨਾਲ ਨਾਮ ਜੋੜੋ। ਜਦੋਂ ਮਨ ਘਬਰਾਏ, ਦਿਲ ਧੜਕੇ, ਚਿੰਤਾ ਚੁਭੇ, ਸਿਰਫ ਇੱਕ ਡੂੰਘਾ ਸਾਹ ਲਓ ਤੇ ਮਨ ਅੰਦਰ ਕਹੋ, ਵਾਹਿਗੁਰੂ, ਤੇ ਸਾਹ ਬਾਹਰ ਛੱਡਦਿਆਂ ਕਹੋ, ਤੇਰਾ ਭਾਣਾ ਮੀਠਾ ਲਾਗੇ। ਇਹ ਦੋ ਵਾਕਿਆ ਮਨ ਦੀਆਂ ਹਜ਼ਾਰਾਂ ਚਿੰਤਾਵਾਂ ਨੂੰ ਖਤਮ ਕਰ ਸਕਦੇ ਨੇ, ਕਿਉਂਕਿ ਜਿੱਥੇ ਭਾਣੇ ਦੀ ਪ੍ਰੇਰਨਾ ਆਉਂਦੀ ਹੈ, ਉੱਥੇ ਚਿੰਤਾ ਦੀ ਬੁਨਿਆਦ ਹਿੱਲ ਜਾਂਦੀ ਹੈ। ਫਿਕਰਾਂ ਦੇ ਵਿੱਚ ਰੱਬ ਨੂੰ ਯਾਦ ਕਰਨ ਦਾ ਰਾਹ ਹਮੇਸ਼ਾ ਸੌਖਾ ਨਹੀਂ, ਪਰ ਇਹ ਰਾਹ ਜਦੋਂ ਇੱਕ ਵਾਰ ਮਨੁੱਖ ਚੁਣ ਲੈਂਦਾ ਹੈ, ਉਦੋਂ ਜੀਵਨ ਬਦਲ ਜਾਂਦਾ ਹੈ, ਕਿਉਂਕਿ ਰੱਬ ਦੇ ਨਾਮ ਦੀ ਮਿਠਾਸ ਕਦੇ ਵੀ ਫਿਕਰਾਂ ਦੀ ਕੜਵਾਹਟ ਨਾਲ ਹਾਰ ਨਹੀਂ ਖਾਂਦੀ। ਜਿਵੇਂ ਇੱਕ ਬੂੰਦ ਸ਼ਹਿਦ ਪੂਰੇ ਮੂੰਹ ਦਾ ਸਵਾਦ ਬਦਲ ਦਿੰਦੀ ਹੈ, ਉਵੇਂ ਹੀ ਇੱਕ ਜਪਿਆ ਹੋਇਆ ਵਾਹਿਗੁਰੂ ਪੂਰੇ ਦਿਨ ਦਾ ਹਾਲ ਬਦਲ ਦਿੰਦਾ ਹੈ। ਜਦੋਂ ਮਨੁੱਖ ਇਹ ਸਮਝ ਲੈਂਦਾ ਹੈ ਕਿ ਫਿਕਰਾਂ ਨੂੰ ਆਪਣੇ ਆਪ ਘਟਾਉਣ ਦੀ ਬਜਾਏ ਫਿਕਰਾਂ ਨੂੰ ਰੱਬ ਦੇ ਹਵਾਲੇ ਕਰ ਦੇਣਾ ਹੀ ਸੱਚੀ ਕਲਾ ਹੈ, ਉਦੋਂ ਉਹ ਸਿਮਰਨ ਦਾ ਰਾਹ ਪੱਕਾ ਪਕੜ ਲੈਂਦਾ ਹੈ। ਜਿਸ ਦਿਨ ਮਨੁੱਖ ਕਹਿ ਦਿੰਦਾ ਹੈ, ਮੈਂ ਨਹੀਂ, ਤੂੰ ਕਰ, ਉਸ ਦਿਨ ਫਿਕਰਾਂ ਦੀ ਗ੍ਰਿਫਤ ਕਮਜ਼ੋਰ ਹੋਣ ਲੱਗਦੀ ਹੈ। ਰੱਬ ਮਨੁੱਖ ਦੀ ਰੂਹ ਨੂੰ ਛੂਹਣ ਲੱਗਦਾ ਹੈ, ਦਿਲ ਦੇ ਤੂਫਾਨ ਹੌਲੇ ਹੋਣ ਲੱਗਦੇ ਨੇ, ਮਨ ਦੀਆਂ ਉਦਾਸੀਆਂ ਹਟਣ ਲੱਗਦੀਆਂ ਨੇ। ਇਹ ਰੱਬ ਦੀ ਮਿਹਰ ਹੈ ਜੋ ਸਿਮਰਨ ਨਾਲ ਮਿਲਦੀ ਹੈ। ਰੱਬ ਦੀ ਯਾਦ ਉਹ ਤਾਕਤ ਹੈ ਜੋ ਮਨੁੱਖ ਦੇ ਸਾਰੇ ਤੂਫਾਨਾਂ ਨਾਲ ਲੜ ਸਕਦੀ ਹੈ।
ਰੱਬ ਦੀ ਯਾਦ ਉਹ ਚਾਨਣ ਹੈ ਜੋ ਕਿਸੇ ਵੀ ਹਨੇਰੇ ਨੂੰ ਦੂਰ ਕਰ ਸਕਦਾ ਹੈ। ਰੱਬ ਦੀ ਯਾਦ ਉਹ ਆਸਰਾ ਹੈ ਜੋ ਮਨ ਦੇ ਕੱਚੇ ਫਰਸ਼ ਨੂੰ ਮਜ਼ਬੂਤ ਕਰ ਦਿੰਦਾ ਹੈ। ਜਦੋਂ ਕਦੇ ਮਨ ਬਹੁਤ ਭਾਰੀ ਹੋ ਜਾਵੇ, ਤਾਂ ਇਹ ਸਮਝ ਲਓ ਕਿ ਤੁਸੀਂ ਰੱਬ ਤੋਂ ਦੂਰ ਨਹੀਂ, ਤੁਸੀਂ ਰੱਬ ਦੇ ਸਭ ਤੋਂ ਨੇੜੇ ਹੋ, ਕਿਉਂਕਿ ਇਹੀ ਵੇਲਾ ਰੱਬ ਤੁਹਾਡੀ ਆਵਾਜ਼ ਸੁਣਨ ਲਈ ਬੁਲਾਉਂਦਾ ਹੈ। ਅੰਤ ਵਿੱਚ ਮਨੁੱਖ ਨੂੰ ਇਹੀ ਸਿੱਖ ਲੱਗਦੀ ਹੈ ਕਿ ਰੱਬ ਨੂੰ ਯਾਦ ਕਰਨ ਲਈ ਫਿਕਰਾਂ ਦਾ ਖਤਮ ਹੋਣਾ ਜ਼ਰੂਰੀ ਨਹੀਂ, ਬਲਕਿ ਫਿਕਰਾਂ ਵਾਲਾ ਮਨ ਹੀ ਸਿਮਰਨ ਦੇ ਰਾਹ 'ਤੇ ਚੱਲਦਾ ਹੈ। ਸਾਫ਼ ਸੁੱਧ ਮਨ ਨਾ ਸਹੀ, ਡਰੇ ਹੋਏ ਦਿਲ ਨਾਲ ਵੀ ਰੱਬ ਨੇੜੇ ਆ ਸਕਦਾ ਹੈ। ਅਤੇ ਜਦੋਂ ਮਨੁੱਖ ਇੱਕ ਵਾਰ ਰੱਬ ਦੇ ਦਰ ਤੱਕ ਪਹੁੰਚਦਾ ਹੈ, ਉਦੋਂ ਉਹ ਫਿਕਰ, ਉਹ ਚਿੰਤਾਵਾਂ ਉਸ ਦੇ ਲਈ ਇੱਕ ਸਿੱਖਿਆ ਬਣ ਜਾਂਦੀਆਂ ਨੇ। ਜ਼ਿੰਦਗੀ ਦੀ ਹਰ ਚਿੰਤਾ ਨੂੰ ਜੇ ਰੱਬ ਦੇ ਹਵਾਲੇ ਕਰ ਦਿੱਤਾ ਜਾਵੇ, ਤਾਂ ਮਨੁੱਖ ਦਾ ਹਰ ਦਿਨ ਹੌਲਾ ਹੋ ਜਾਂਦਾ ਹੈ। ਵਾਹਿਗੁਰੂ ਦੀ ਯਾਦ ਦਿਲ ਦਾ ਭਾਰ ਉਤਾਰ ਦਿੰਦੀ ਹੈ। ਸਿਮਰਨ ਮਨ ਨੂੰ ਮੱਠਾ ਤੇ ਪਵਿੱਤਰ ਕਰ ਦਿੰਦਾ ਹੈ। ਤੇ ਫਿਕਰਾਂ ਦੇ ਬਾਵਜੂਦ ਜਦੋਂ ਮਨੁੱਖ ਰੱਬ ਦਾ ਨਾਮ ਲੈਂਦਾ ਹੈ, ਉਦੋਂ ਰੱਬ ਉਸ ਦੇ ਹਰ ਰਾਹ ਨੂੰ ਮਿਹਰ ਨਾਲ ਭਰ ਦਿੰਦਾ ਹੈ। ਇਹੋ ਜੀਵਨ ਦਾ ਸਭ ਤੋਂ ਵੱਡਾ ਆਨੰਦ ਹੈ। ਹੇ ਵਾਹਿਗੁਰੂ, ਸਾਨੂੰ ਇਹ ਮਿਹਰ ਬਖਸ਼, ਇਹ ਰਸ ਬਖਸ਼, ਇਹ ਸਮਰਪਣ ਬਖਸ਼। ਫਿਕਰਾਂ ਨਾਲ ਭਰੇ ਜੀਵਨ ਵਿੱਚ ਰੱਬ ਦੀ ਯਾਦ ਕੋਈ ਦੂਰ ਦੀ ਗੱਲ ਨਹੀਂ, ਇਹ ਤਾਂ ਸਾਡੀ ਸਾਹ ਵਿੱਚ ਵਸਦੀ ਹੈ। ਜਿਵੇਂ ਸਾਹ ਆਪਣੇ ਆਪ ਆਉਂਦਾ ਜਾਂਦਾ ਹੈ, ਉਵੇਂ ਸਿਮਰਨ ਵੀ ਆਪਣੇ ਆਪ ਉੱਭਰਨ ਲੱਗ ਪੈਂਦਾ ਹੈ, ਜਦੋਂ ਅਸੀਂ ਉਸ ਨੂੰ ਜਗਾਉਣ ਦਾ ਯਤਨ ਕਰੀਏ। ਮਨ ਨੂੰ ਕਾਬੂ ਕਰਨ ਦਾ ਰਾਹ ਮਨ ਨੂੰ ਮਾਰਨਾ ਨਹੀਂ, ਮਨ ਨੂੰ ਸਮਝਾਉਣਾ ਹੈ। ਰੱਬ ਨੂੰ ਯਾਦ ਕਰਨ ਦਾ ਰਾਹ ਫਿਕਰਾਂ ਨੂੰ ਭਜਾਉਣਾ ਨਹੀਂ, ਫਿਕਰਾਂ ਨੂੰ ਸਿਮਰਨ ਵਿੱਚ ਪਰਿਵਰਤਨ ਕਰਨਾ ਹੈ। ਜਦੋਂ ਵੀ ਕੋਈ ਚਿੰਤਾ ਦਿਲ ਨੂੰ ਚੁਭੇ, ਉਸ ਨੂੰ ਰੱਬ ਦੀ ਝੋਲੀ ਵਿੱਚ ਰੱਖ ਦੇਣਾ, ਇਹੀ ਸਭ ਤੋਂ ਵੱਡਾ ਸਿਮਰਨ ਹੈ। ਅੰਤ ਵਿੱਚ ਇਹੀ ਅਰਦਾਸ ਹੈ ਕਿ ਹੇ ਵਾਹਿਗੁਰੂ, ਜਿਵੇਂ ਤੂੰ ਰਾਤ ਨੂੰ ਸਵੇਰਾ ਬਣਾ ਦਿੰਦਾ ਹੈ, ਉਵੇਂ ਹੀ ਤੂੰ ਸਾਡੀਆਂ ਚਿੰਤਾਵਾਂ ਨੂੰ ਵੀ ਚਾਨਣ ਵਿੱਚ ਬਦਲ ਦੇ। ਸਾਡੇ ਮਨ ਦੀਆਂ ਗਿਰਾਹਾਂ ਖੋਲ੍ਹ ਦੇ, ਸਾਡੇ ਦਿਲ ਵਿੱਚ ਆਪਣੀ ਯਾਦ ਦੀ ਰੌਸ਼ਨੀ ਭਰ ਦੇ, ਸਾਡੀ ਰੂਹ ਨੂੰ ਆਪਣੇ ਨਾਮ ਨਾਲ ਜੋੜ ਲੈ। ਚਾਹੇ ਫਿਕਰ ਬੜੇ ਹੋਣ, ਚਾਹੇ ਦਿਲ ਡੋਲਦਾ ਹੋਵੇ, ਪਰ ਸਾਡਾ ਧਿਆਨ ਹਮੇਸ਼ਾ ਤੇਰੇ ਪੈਰਾਂ ਵਿੱਚ ਟਿਕਿਆ ਰਹੇ। ਸਾਨੂੰ ਤੁਰਨਾ ਸਿਖਾ ਦੇ, ਗਹਿਰਾ ਸਿਮਰਨ ਬਖਸ਼ ਦੇ ਤੇ ਨਾਮ ਦੇ ਰਸ ਨਾਲ ਸਾਡੀ ਰੂਹ ਨੂੰ ਹਮੇਸ਼ਾ ਜਿਉਂਦਾ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।